ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਅਹਿਮ ਖਬਰ ਜਿਹੜੀ ਆ ਉਹ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਢਾਬਾ ਮਾਲਕ ਦੇ ਰੋਟੀ ਪੈਕ ਕਰਾਉਣ ਨੂੰ ਲੈ ਕੇ ਜਿਹੜਾ ਆਪਸ ਦੇ ਵਿੱਚ ਝਗੜਾ ਹੁੰਦਾ ਆ, ਤਾਂ ਜਿਹੜਾ ਬੰਦਾ ਰੋਟੀ ਪੈਕ ਕਰਾਉਣ ਵਾਸਤੇ ਆਉਂਦਾ ਹੈ, ਉਹਦੇ ਵੱਲੋਂ ਜਿਹੜੀ ਆ ਪਿਸਟਲ ਕੱਢ ਕੇ ਢਾਬਾ ਮਾਲਕ ਦੇ ਸਿਰ ਦੇ ਉੱਤੇ ਤਾਣ ਦਿੱਤੀ ਜਾਂਦੀ ਹੈ। ਤਾਂ ਆਪਸ ਦੇ ਵਿੱਚ ਜਦੋਜਹਿਦ ਹੁੰਦੀ ਹੈ, ਉਸ ਦੀ CCTV ਵੀ ਜਿਹੜੀ ਆ ਉਹ ਸਾਹਮਣੇ ਆਈ ਹੈ। ਤਾਂ ਜਦੋਂ ਇੱਕ ਦੂਜੇ ਦੇ ਨਾਲ ਲੜਾਈ ਝਗੜਾ ਹੁੰਦਾ ਹੈ ਤਾਂ ਇੱਕ ਫਾਇਰ ਹੁੰਦਾ ਹੈ, ਤਾਂ ਫਾਇਰ ਦੇ ਵਿੱਚ ਜਿਹੜਾ ਆ ਫਾਇਰ ਕਰਨ ਵਾਲੇ ਦੇ ਆਪਣੇ ਹੀ ਬੰਦੇ ਦੇ ਉੱਤੇ ਜਿਹੜੀ ਆ ਗੋਲੀ ਚੱਲ ਜਾਂਦੀ ਹੈ, ਤਾਂ ਉਸ ਦੇ ਲੱਤ ਦੇ ਉੱਤੇ ਗੋਲੀ ਲੱਗੀ ਹੈ। ਤਾਂ ਫਿਲਹਾਲ ਜਿਹੜਾ police ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਤਾਂ ਜਿਸ ਤੇ ਗੋਲੀ ਲੱਗੀ ਹੈ ਉਹ ਵੀ police ਦੀ ਹਿਰਾਸਤ ਦੇ ਵਿੱਚ ਹੈ, ਕਸਟਡੀ 'ਚ ਹੈ, ਤਾਂ ਪਿਸਟਲ ਵੀ ਜਿਹੜੀ ਹੈ ਉਹ ਬਰਾਮਦ ਕਰ ਲਿੱਤੀ ਗਈ ਹੈ। ਹੁਣ ਦੇਖਣਾ ਹੋਏਗਾ ਕਿ ਆਖਰਕਾਰ ਇਸ ਮਾਮਲੇ ਦੇ ਵਿੱਚ ਮੁੱਖ ਆਰੋਪੀ ਕਦੋਂ ਤੱਕ ਗ੍ਰਿਫਤਾਰ ਹੁੰਦਾ ਹੈ।
ਵੀ ਸੁਣਾਉਂਦੇ ਹਾਂ।
ਮੈਨੂੰ ਕਹਿੰਦਾ 15 ਫੁਲਕੇ ਕਰ ਦੇ, ਨਾਲ ਪਨੀਰ ਕਰ ਦੇ।
ਹੂੰ
ਮੈਂ ਕਿਹਾ ਭਾਈ ਹੋਰ। ਫਿਰ ਮੈਨੂੰ ਕਹਿੰਦਾ ਤੂੰ ਤੂੰ ਹੀ ਯਾਰ, ਤੇ ਆਪਾਂ ਦੋ ਜਣੇ ਕਿੱਦਾਂ ਖਾਵਾਂਗੇ?
ਹੂੰ
ਮੈਂ ਕਿਹਾ ਭਾਈ ਤੁਸੀਂ ਬਾਹਰ ਹੋਏ, ਸ਼ਰਾਬ ਪੀਤੀ, ਕੁੜੀਆਂ ਖਲੋਤੀਆਂ ਇੱਥੇ। ਅੰਦਰੋਂ ਭਾਈ ਪਿਸਤੌਲ ਕੱਢ ਕੇ ਮੇਰੇ ਮੱਥੇ ਲਾਤੀ ਆ ਕੇ ਇਹਨਾਂ ਨੇ।
ਹੂੰ
ਠੀਕ ਹੈ, ਫਿਰ ਦੋ ਕੁੜੀਆਂ ਖਲੋਤੀਆਂ ਸੀ, ਉਹਨਾਂ ਤੋਂ ਕਹਿੰਦਾ ਆੜੇ ਤੇਰੇ ਗੋਲੀ ਮਾਰ ਦੇਣੀ ਹੈ।
ਹੂੰ ਹੂੰ
ਮੈਨੂੰ ਗੋਲੀ ਮਾਰਨ ਦੇ ਚੱਕਰ 'ਚ ਆਪਣੇ ਨਾਲ ਦੇ ਤੇ ਗੋਲੀ ਮਾਰਤੀ ਵੱਟ ਦੇ ਭਾਈ ਇਹਨਾਂ ਨੇ, ਤੇ ਨਾਲ ਹੀ ਦੌੜ ਗਏ।
ਤੁਹਾਡੇ ਬੰਦੇ ਤੁਹਾਡੇ ਬੰਦੇ ਤੇ?
ਨਹੀਂ, ਉਹਨਾਂ ਦੇ ਨਾਲ ਹੀ ਮੇਰੇ ਗੋਲੀ ਮਾਰਨ ਲੱਗਾ ਭਾਜੀ ਥੱਲੇ, ਮੈਂ ਥੱਲੇ ਆ ਤਾਂ ਨਾਲ ਹੀ ਦੂਜੇ ਤੇ ਪੱਟ ਤੇ ਮਾਰਤੀ ਇਹਨੇ ਆਪਣੇ ਨਾਲ ਦੇ ਦੇ।
ਅੱਛਾ ਅੱਛਾ। ਹੂੰ ਉਹ ਆਪਣੇ ਬੰਦੇ ਗੋਲੀ ਵੱਜ ਗਈ?
ਹਾਂਜੀ, 10:30 ਦਾ ਕਾਂਡ ਹੋਇਆ ਭਾਜੀ, 1 ਵੱਜ ਗਿਆ, ਹਜੇ ਤੱਕ ਕੁਝ ਨਹੀਂ ਬਣਿਆ।
ਤੇ ਉਹ ਬੰਦਾ ਕਿੱਥੇ ਜਿਹਨੂੰ ਗੋਲੀ ਵੱਜੀ ਹੈ?
ਉਹ ਦੌੜ ਗਏ ਭਾਜੀ।
ਉਹ ਜਿਹੜੇ ਗੋਲੀ ਵੱਜੀ ਉਹਨੂੰ police ਉਹਨੂੰ ਲੈ ਗਏ
ਸਾਰੇ ਭੱਜ
ਜਿਹਨੂੰ ਜਿਹਦੇ ਵੱਜੀ ਉਹਨੂੰ police ਲੈ ਗਈ ਹੈ,
ਪੁ-
ਹੂੰ
ਪਿਸਤੌਲ ਵੀ police ਕੋਲ, ਰੋਂਦ ਵੀ police ਕੋਲ ਜੇ,
ਉਹਦਾ ਜਿਹੜਾ ਮੋਟਰਸਾਈਕਲ ਜ਼ਬਤ ਹੋਇਆ ਉਹ ਵੀ police ਕੋਲੇ ਆ ਜੀ।
ਮੋਟਰਸਾਈਕਲ ਵੀ ਉਹਦਾ ਵੇ, ਜਿਹਨੇ ਗੋਲੀ ਮਾਰੀ ਉਹਦੀ ਜਨਾਨੀ ਵੀ police ਕੋਲ ਹੀ ਹੈ।
ਸਾਰੇ police ਕੋਲ।
ਮੁੰਡੇ ਨਸ਼ੇ ਚ ਆਏ ਆ ਜੀ, ਉਹਨਾਂ ਨੇ ਰੋਟੀ ਮੰਗੀ, ਇਹਨੇ ਰੋਟੀ ਦੇਣ ਲੱਗੇ, ਉਹਨੇ ਨਸ਼ਾ ਕੀਤਾ ਸੀ, ਉਹਨੇ ਗਾਲਾਂ ਕੱਢੀਆਂ ਕਿ ਅਸੀਂ ਦੋ ਜਣੇ ਇੰਨੇ ਫੁਲਕੇ ਥੋੜਾ ਖਾ ਲਾਂਗੇ, ਜਦਕਿ ਉਹਨਾਂ ਨੇ ਆਪ ਕਹੇ ਸੀ ਕਿ ਇੰਨੇ ਫੁਲਕੇ ਦਿਓ।
ਹੂੰ
ਮੁੜ ਕੇ ਇੰਨੀ ਗੱਲ ਹੋਈ, ਇਹ ਕਹਿੰਦਾ ਤੁਸੀਂ ਤੁਹਾਡੇ ਨਸ਼ਾ ਕੀਤਾ, ਤੁਸੀਂ ਬਾਹਰ ਹੋ ਜਾਓ, ਮੇਰੇ ਕੋਲ ਕੁੜੀਆਂ ਖੜੀਆਂ, ਚੰਗਾ ਲੱਗਦਾ ਤੁਹਾਨੂੰ ਗਾਲ ਕੱਢਦੇ। ਇੰਨੇ ਚੋਂ ਅੰਦਰ ਉਹਦਾ ਸਾਲਾ ਅੰਦਰ ਗਿਆ, ਪਿਸਤੌਲ ਕੱਢ ਕੇ ਲਿਆ ਕੇ ਉਹਨੂੰ ਫੜਾਏ ਤੇ ਉਹਨੇ ਇਹਦੇ ਮੱਥੇ ਤੇ ਰੱਖੀ, ਇਹਨੇ ਧੱਕਾ ਮਾਰਿਆ, ਉਹ ਪਿਸਟਲ ਡਿੱਗ ਪਿਆ, ਇਹਨੇ ਪਿਸਟਲ ਖੋਹਣ ਦੀ ਕੋਸ਼ਿਸ਼ ਕੀਤੀ, ਇਹਨੇ ਚੋਂ ਉਹਨੇ ਗੋਲੀ ਮਾਰੀ ਤੇ ਗੋਲੀ ਉਹਦੇ ਆਪਦੇ ਸਾਲੇ ਦੇ ਪੱਟ ਤੇ ਵੱਜੀ।
ਵਾਕਫ ਆਗੇ ਵਾਕਫ ਵੀ ਬੰਦਾ ਭਾਜੀ ਅੱਗੇ ਆਂਦਾ ਸੀ
ਹਾਂਜੀ ਹਾਂਜੀ, ਸਾਹਮਣੇ ਰਹਿੰਦਾ ਜੀ, ਆ ਸਾਹਮਣੇ ਘਰ ਹੈ ਜੀ, ਇੱਥੇ ਰਹਿੰਦਾ ਜੀ, ਇੱਥੇ ਕਿਰਾਏ ਤੇ ਰਹਿੰਦਾ ਜੀ, ਇੱਥੇ ਕਿਰਾਏ ਤੇ ਰਹਿੰਦਾ ਜੀ, ਹਾਂਜੀ।
ਕਿਰਾਏ ਤੇ ਰਹਿੰਦੇ ਪੀਜੀ ਆ, ਪੀਜੀ ਦੇ ਵਿੱਚ ਰਹਿੰਦੇ ਇੱਥੇ ਆ ਸਾਹਮਣੇ।
ਤੇ police ਭਾਜੀ ਆ ਕੇ ਕਹਿੰਦੀ ਬੰਦਾ ਥੋੜੀ ਮਰਿਆ ਜੇ।
ਹੂੰ
police ਦੇ ਆ ਰਹੇ, police ਕਹਿੰਦੀ ਬੰਦਾ ਥੋੜੀ ਮਰ ਗਿਆ, ਜੇ ਬੰਦਾ ਮਰ ਜਾਂਦਾ ਇੱਕ ਧਾਰਾ ਹੋਰ ਲੱਗ ਜਾਣੀ ਸੀ। ਇਹ police ਦੇ ਬਿਆਨ ਨੇ ਇਹਨਾਂ ਦੇ।
1 ਵਜ ਗਿਆ।
ਮੌਕੇ ਤੇ ਪਹੁੰਚੇ ਆ, ਗੋਲੀ ਲੱਗੀ ਆ ਸੁਖਜੀਤ ਸਿੰਘ ਦੇ। ਇਹ ਢਾਬੇ ਤੇ ਰੋਟੀ ਲੈਣ ਆਏ ਸੀ, ਇੱਥੇ ਲੜ ਪਏ ਆ, ਉਹਨੂੰ ਹਸਪਤਾਲ ਭੇਜਤਾ ਵਾ ਤੇ ਬਾਕੀ ਜੋ ਬਣਦੀ ਕਾਰਵਾਈ ਕਰਾਂਗੇ।
ਹੂੰ ਜਿਹਨੇ ਗੋਲੀ ਚਲਾਈ ਹੈ ਉਹਦਾ ਸਾਥੀ ਹੀ ਜਿਹਨੇ ਗੋਲੀ ਵੱਜੀ ਹੈ?
ਜਿਹਦੇ ਗੋਲੀ ਵੱਜੀ ਉਹਨਾਂ ਦਾ ਸਾਥੀ ਜਿਹਨਾਂ ਨੇ ਗੋਲੀ ਮਾਰੀ।
ਹੂੰ ਕੀ ਪੁਰਾਣੀ ਰੰਜਿਸ਼ ਸੀ ਕੀ ਮਾਮਲਾ ਕੀ ਹੈ?
ਇਸ ਬਾਰੇ ਨਹੀਂ ਕੋਈ ਅਜੇ ਪਤਾ। ਇਹ ਢਾਬੇ ਰੋਟੀ ਲੈਣ ਤੋਂ ਆ ਕੇ ਲੜ ਪਏ ਇੱਥੇ।
ਹੂੰ।
ਰੋਟੀ ਲੈਣ ਆਏ, ਰੋਟੀ ਲੈਣ ਤੋਂ ਆ ਕੇ ਲੜ ਪਏ ਆ।
ਟੋਟਲ ਕਿੰਨੀਆਂ ਗੋਲੀਆਂ ਚੱਲੀਆਂ?
ਇੱਕ ਇੱਕ ਫਾਇਰ ਹੋਇਆ।
ਕੋਈ ਵੀਡੀਓ ਆਈ ਸਾਹਮਣੇ?
ਹਾਂਜੀ।
ਹਾਂਜੀ।
Sher Punjab news channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਆਂ ਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ।